ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਮੈਂ ਚੱਲਿਆ ਹੁਣ ਦੁੱਧ ਪਾਉਣ ਡੈਰੀ 'ਚ, ਤੇ ਮਿਲਦੇ ਹਾਂ ਜਾ ਕੇ ਡੈਰੀ 'ਚ, ਤੇ ਦਿਨੇ ਬਾਕੀ ਦੇਖਦੇ ਹਾਂ ਨਵੇਂ ਬਲੌਗ 'ਚ ਕਿੱਧਰ ਨੂੰ ਜਾਣਾ। ਲਓ ਜੀ, ਦੁੱਧ ਪਾ ਕੇ ਤੇ ਆਉਂਦਾ ਹੋਇਆ ਰਸਤੇ 'ਚੋਂ ਲੈ ਕੇ ਆਇਆ ਚੌਲ ਭਈਆਂ ਦੇ, ਤੇ ਹੁਣ ਜਾਣਾ ਖੇਤ ਨੂੰ ਨਾ ਸਮਾਨ ਫੜਾਉਣ। ਅੱਜ ਦੀ ਮਾਰਨਿੰਗ ਦੇ ਇਹੀ ਕੰਮ। ਲਓ ਜੀ, ਆਪਾਂ ਚੱਲ ਪਏ ਹੁਣ ਖੇਤ ਨੂੰ। ਇਹ ਪਿਆ ਸਮਾਨ ਉਹਨਾਂ ਦਾ, ਚੌਲਾਂ ਦਾ, ਦਾਲ, ਚੌਲ, ਤੇਲ, ਨੂਣ, ਮਿਰਚ। ਹੁਣ ਆਪਾਂ ਚੱਲੇ ਆਂਗੇ। ਲਓ ਜੀ, ਹੁਣ ਮਿਲਦੇ ਹਾਂ ਖੇਤ ਜਾ ਕੇ, ਤੁਹਾਨੂੰ ਦਿਖਾਵਾਂਗੇ ਆਪਣੀ ਜੀਰੀ ਕਿੰਨੀ ਕੁ ਲੱਗ ਗਈ। ਲਓ ਜੀ, ਆਪਾਂ ਪਹੁੰਚ ਗਏ ਖੇਤ ਤੇ ਇਹ ਕਰ ਰਹੇ ਨੇ ਕੱਦੂ ਆਪਣੇ। ਇੱਧਰ ਆਪਣੀ ਹੋ ਜੀਰੀ ਪਰਲੀ ਸਾਰੀ ਲੱਗ ਗਈ, ਤੇ ਇੱਧਰ ਆਪਣਾ ਕੱਦੂ ਹੋ ਰਿਹਾ, ਬਸ ਥੋੜਾ ਜਿਹਾ ਵਾਹਣ ਰਹਿ ਗਿਆ, ਆਪਣੀ ਜੀਰੀ ਕੰਪਲੀਟ ਹੈ। ਇਹ ਤੋਂ ਬਾਅਦ ਅਸੀਂ ਇਹਨੂੰ ਕਹਿੰਦੇ ਆ ਕੱਦੂ ਕਰਨਾ, ਤੁਹਾਡੇ ਵੱਲ ਕੀ ਕਹਿੰਦੇ ਨੇ ਉਹ ਦੱਸਿਓ ਜਰੂਰ ਕਮੈਂਟ ਕਰਕੇ। ਲਓ ਜੀ, ਆਹ ਨੀਚੇ ਵਾਲਾ ਵਾਹਣ ਆਪਣਾ ਸਾਰਾ ਜੀਰੀ ਦਾ ਲੱਗ ਗਿਆ, ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਇੱਧਰ ਕੰਮ ਚੱਲ ਰਿਹਾ, ਜੀਰੀ ਲਾ ਰਹੇ ਨੇ। ਸੀੜੀ ਜੀ ਤਰ੍ਹਾਂ ਹੋਏ ਕੀ ਧਰਦਾ ਮੂਹਰੇ। ਫਲੀਆਂ ਲੱਗੀਆਂ ਹੋਈਆਂ ਨੇ ਖਾਸੀਆਂ। ਮਿਰਚਾਂ।
ਚੱਕ ਮੋੜ ਦੇਗਾ।
ਮੋੜ ਲਓ, ਮੋੜ ਲਓ। ਦੇਖੋ ਜੀ, ਸਵੇਰੇ ਸਵੇਰੇ ਖੇਤ ਦਾ ਨਜ਼ਾਰਾ।
ਦੇਖੋ ਜੀ, ਸੁਬਾਹ ਸੁਬਾਹ ਦਾ ਮੌਸਮ ਬਹੁਤ ਸੋਹਣਾ ਹੁੰਦਾ ਖੇਤਾਂ ਦਾ। ਦਿਨੇ ਤਾਂ ਹੁੰਦੀ ਹੈ ਬਹੁਤ ਜ਼ਿਆਦਾ ਗਰਮੀ, ਪਰ ਅੱਜ ਫਰਕ ਹੈ, ਐਦਾਂ ਲੱਗਦਾ ਵੀ ਆਲੇ ਦੁਆਲੇ ਕਿਸੇ ਪਾਸੇ ਮੀਂਹ ਪਿਆ ਕੱਲ੍ਹ, ਹੈ ਨਾ। ਤੇ ਹਵਾ ਚੱਲਦੀ ਹੈ, ਠੰਡੀ ਠੰਡੀ ਹਵਾ ਹੈਗੀ, ਬਹੁਤ ਸੋਹਣਾ ਲੱਗਦਾ। ਦੇਖੋ ਪਿੱਛੇ ਇੱਧਰ ਪਾਣੀ ਚੱਲਦਾ ਖਾਲ ਦੇ ਵਿੱਚ, ਬਹੁਤ ਆਪਣੀ ਪਨੀਰੀ ਝੋਨੇ ਦੀ, ਤੇ ਦੇਖੋ ਪਾਣੀ ਚੱਲਦਾ, ਬਹੁਤ ਸੋਹਣਾ ਲੱਗਦਾ ਦੇਖਣ ਦੇ ਵਿੱਚ। ਦੇਖੋ ਜੀ, ਇੱਧਰ ਆਪਣੇ ਗੁਆਂਢੀਆਂ ਦਾ ਕੱਦੂ ਕਰਿਆ ਪਿਆ, ਇੱਧਰ ਆਪਣਾ ਹੋ ਰਿਹਾ ਹੈਗਾ। ਇੱਧਰ ਚਰੀ ਲੱਦੀ ਖੜੀ ਹੈ। ਮੱਖਣੀ ਮੱਖਣੀ ਕਿੰਨੀ ਹੈ?
ਆਹ ਕਿੱਲੇ ਦਾ ਵੀ ਕੰਮ ਨਿਬੜ ਜੂ।
ਲਓ ਜੀ, ਖੇਤ ਆਪਾਂ ਸਮਾਨ ਫੜਾਇਆ ਏ ਤੇ ਆ ਕੇ ਆਪਾਂ ਹੁਣ ਕਰ ਲਈ ਦੁਕਾਨ ਓਪਨ ਆਪਣੀ। ਹੁਣ ਬੈਠ ਗਏ ਦੁਕਾਨ ਦੇ ਵਿੱਚ ਤੇ ਬਾਕੀ ਰੋਟੀ ਖਾਣ ਤੋਂ ਬਾਅਦ ਪੁੱਛਾਂਗੇ ਧੂਰੀ, ਜੇ ਅਕੈਡਮੀ ਵਾਲਿਆਂ ਨੇ ਬੁਲਾਇਆ ਤਾਂ ਆਪਾਂ ਉੱਥੇ ਚੱਲਾਂਗੇ, ਪਰ ਹਲੇ ਫਿਲਹਾਲ ਕੋਈ ਪੱਕਾ ਨਹੀਂ ਕਹਿ ਸਕਦੇ ਵੀ ਜਾਣਾ ਜਾਂ ਨਾ ਜਾਣਾ। ਤੇ ਬਾਕੀ ਦੇਖਦੇ ਹਾਂ ਜੀ ਦਿਨੇ ਜੇ ਪ੍ਰੋਗਰਾਮ ਬਣਿਆ ਤੁਹਾਨੂੰ ਦਿਖਾਵਾਂਗੇ ਜ਼ਰੂਰ। ਹੋਈ ਸਕਦੇ ਹਾਂ ਪ੍ਰਸਾਦੇ, ਮੂੰਗੀ ਮਸਰੀ ਦੀ ਦਾਲ, ਰੋਟੀਆਂ ਤੇ ਲੱਸੀ। ਇਹ ਹੈ ਜੀ ਆਪਣੇ ਗੀਤ ਦੀ ਬੀਟ। ਇਹ ਬੀਟ ਦੇ ਉੱਤੇ ਆਪਾਂ ਨੇ ਗੀਤ ਤਿਆਰ ਕਰਨਾ ਹੈਗਾ। ਲਓ ਜੀ, ਧੂਰੀ ਤੋਂ ਆਪਾਂ ਆ ਗਏ। ਮੈਂ ਆਇਆ ਸੀਗਾ ਜੀ ਅੱਜ ਇੱਕ ਸਵਾ ਇੱਕ ਵਜੇ ਘਰੇ ਤੇ ਆ ਕੇ ਘੰਟਾ ਕੁ ਆਰਾਮ ਕੀਤਾ। ਫਿਰ ਆਪਾਂ ਚਾਹ ਪਾਣੀ ਪੀਤਾ, ਚਾਹ ਪਾਣੀ ਪੀ ਕੇ ਤੇ ਆ ਗਏ ਆਪਾਂ ਦੁਕਾਨ ਦੇ ਵਿੱਚ। ਹੁਣ ਆਪਾਂ ਕਰਦੇ ਹਾਂ ਜੀ ਨਾਮ ਨਾਸ ਕਮੈਂਟ ਕਰਨ ਵਾਲਿਆਂ ਦੇ। ਸਭ ਤੋਂ ਪਹਿਲਾਂ ਕਮੈਂਟ ਜੀ ਭੈਣ ਬਲਜੀਤ ਕੌਰ, ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਹੀ ਸਾਨੂੰ ਕਮੈਂਟ ਕਰਦੇ ਹੋ, ਇੱਕ ਨਹੀਂ ਪੰਜ ਪੰਜ ਛੇ ਛੇ ਕਮੈਂਟ ਕਰਦੇ ਹੋ, ਇੰਨਾ ਟਾਈਮ ਕੱਢਦੇ ਹੋ ਸਾਡੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਇੱਦਾਂ ਕਮੈਂਟ ਕਰਦੇ ਹੋਗੇ ਅਤੇ ਬੇਨਤੀ ਹੈ ਹਰ ਰੋਜ਼ ਇੱਦਾਂ ਹੀ ਕਮੈਂਟ ਕਰਦੇ ਰਹੋ, ਇੱਦਾਂ ਹੀ ਜੁੜੇ ਰਹੋ ਸਾਡੇ ਨਾਲ ਅਤੇ ਆਪਾਂ ਇੱਦਾਂ ਹੀ ਤੁਹਾਡਾ ਨਾਮ ਅਨਾਉਂਸ ਕਰਦੇ ਰਹੀਏ, ਤੁਹਾਨੂੰ ਤੁਹਾਡਾ thanks ਕਰਦੇ ਰਹੀਏ ਵਾਰ-ਵਾਰ, ਹੈ ਨਾ। ਅਤੇ ਵਧੀਆ ਲੱਗਦਾ ਹੈਗਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ, ਪੜ੍ਹਦੇ ਹਾਂ, ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ। ਸਕਰੀਨ ਦੇ ਨਾਲ ਆਪਣੇ ਉਹਨਾਂ ਦੀ ਡੀ ਪੀ ਦੇ ਨਾਲ ਨਾਲ ਤੁਹਾਨੂੰ ਤਿੰਨ ਕਮੈਂਟਾਂ ਦੇ ਵੀ ਸਕਰੀਨਸ਼ਾਟ ਦਿਖਾਤੇ। ਅਤੇ ਹੁਣ ਅਗਲਾ ਕਮੈਂਟ ਆਏਗਾ ਜੀ ਪਰਮ ਗਰੇਵਾਲ ਭੈਣ ਦਾ, ਜਿਨ੍ਹਾਂ ਦੀ ਵੀ ਡੀ ਪੀ ਦੇਖੋ ਅਤੇ ਨਾਲ ਹੀ ਡੀ ਪੀ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਦੇ ਕਮੈਂਟ। ਇਹਨਾਂ ਦੇ ਵੀ ਆਪਣੇ ਦੋ ਕਮੈਂਟਾਂ ਦੇ ਸਕਰੀਨਸ਼ਾਟ ਲਾਏ ਨੇ। ਬਹੁਤ ਸੋਹਣੇ ਸੋਹਣੇ ਕਮੈਂਟ ਕਰੇ ਨੇ ਭੈਣ ਨੇ ਵੀ, ਬਹੁਤ ਵਧੀਆ ਲੱਗਦਾ। ਧੰਨਵਾਦ ਭੈਣੇ, ਇੱਦਾਂ ਹੀ ਕਮੈਂਟ ਕਰਦੇ ਰਹੋ, ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਹੁੰਦੀ ਹੈਗੀ। ਅਤੇ ਜੋ ਆਪਾਂ ਨੇ ਜਸਵੀਰ ਸਿੰਘ ਮੰਗੂ ਨਾਲ ਗੱਲਬਾਤ ਕਰੀ ਤੇ ਉਹਨੂੰ ਸਾਰਿਆਂ ਨੇ ਸਰਾਹਿਆ ਕਮੈਂਟਾਂ ਦੇ ਵਿੱਚ ਵੀ, ਬਹੁਤ ਵਧੀਆ ਵਿਚਾਰ ਨੇ ਅਤੇ ਮੈਨੂੰ ਵੀ ਵਧੀਆ ਲੱਗਦੇ ਨੇ, ਤਾਂ ਹੀ ਆਪਾਂ ਬਲੌਗ ਦੇ ਵਿੱਚ ਐਡ ਕੀਤਾ ਸੀ ਵੀਰੇ ਨੂੰ। ਅਤੇ ਅੱਗੇ ਵਾਸਤੇ ਵੀ ਆਪਾਂ ਇੱਦਾਂ ਹੀ ਕਰਦੇ ਰਹਾਂਗੇ ਜਦੋਂ ਵੀ ਉਹਨਾਂ ਨੂੰ ਟਾਈਮ ਲੱਗਿਆ ਕਰੂ। ਵੈਸੇ ਉਹ ਕੰਮ 'ਚ ਬਹੁਤ ਬਿਜ਼ੀ ਰਹਿੰਦੇ ਨੇ, ਜਦੋਂ ਵੀ ਟਾਈਮ ਹੋਇਆ ਕਰੂ ਆਪਾਂ ਬੁਲਾ ਕੇ ਉਹਨਾਂ ਨੂੰ ਜ਼ਰੂਰ ਬਲੌਗ ਦੇ ਵਿੱਚ ਉਹਨਾਂ ਦੀ ਵੀਡੀਓ ਆਪਾਂ ਐਡ ਕਰਿਆ ਕਰਾਂਗੇ। ਅਤੇ ਅਗਲਾ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ। ਉਹਨਾਂ ਨੇ ਵੀ ਮੰਗੂ, ਜਸਵੀਰ ਸਿੰਘ ਮੰਗੂ ਦੀ ਗੱਲ ਨੂੰ ਬਹੁਤ ਵਧੀਆ ਮੰਨੇ, ਵਿਚਾਰ ਬਹੁਤ ਵਧੀਆ ਨੇ। ਧੰਨਵਾਦ ਵੀਰੇ, ਤੁਸੀਂ ਪਸੰਦ ਕੀਤਾ, ਸਾਡਾ ਬਲੌਗ ਦੇਖਿਆ ਅਤੇ ਸਾਨੂੰ ਕਮੈਂਟ ਕੀਤਾ ਟਾਈਮ ਕੱਢ ਕੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਦਾਂ ਹੀ ਨਾਲ ਜੁੜੇ ਰਹੋ ਅਤੇ ਸਾਨੂੰ ਹੌਸਲਾ ਦਿੰਦੇ ਰਹੋ, ਐਪਰੀਸ਼ੀਏਟ ਕਰਦੇ ਰਹੋ। ਅਤੇ ਬਾਕੀ ਹੋਰਾਂ ਨੂੰ ਵੀ, ਨਵੇਂ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ ਨਾਲ ਜੁੜੋ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਆਪਣੇ ਚੈਨਲ ਨੂੰ ਥੋੜ੍ਹਾ ਜਿਹਾ ਗਰੋ ਗਰੋਥ ਹੋਵੇ ਇਹਦੀ। ਬਹੁਤ ਦਬਿਆ ਜਿਹਾ ਪਿਆ ਚੈਨਲ ਆਪਣਾ, ਪਤਾ ਨਹੀਂ ਕੀ ਗੱਲ ਹੈਗੀ, ਵਿਊ ਬਹੁਤ ਘੱਟ ਆਉਂਦੇ ਨੇ। ਅਤੇ ਕੋਸ਼ਿਸ਼ ਕਰਦੇ ਹਾਂ ਹਮੇਸ਼ਾ ਹੈ ਨਾ ਵੀ ਵਧੀਆ ਤੋਂ ਵਧੀਆ ਲੈ ਕੇ ਆਈਏ ਬਲੌਗ, ਜਿੰਨੀ ਵੀ ਕੋਸ਼ਿਸ਼ ਮੇਰੇ ਤੋਂ ਹੁੰਦੀ ਹੈ ਮੈਂ ਕਰਦਾ, ਪਰ ਫਿਰ ਵੀ ਥੋੜ੍ਹੇ ਜਿਹੇ ਵਿਊ ਬਹੁਤ ਘੱਟ ਆਉਂਦੇ ਨੇਗੇ। ਅਤੇ ਥੋੜ੍ਹੇ ਜਿਹੇ ਵਿਊ ਵੱਧ ਜਾਣ ਤਾਂ ਚਲੋ ਆਪਣਾ ਚੈਨਲ ਵੀ ਹੈ ਨਾ ਮਾੜਾ ਜਿਹਾ ਰਿੜ੍ਹ ਪਏ। ਅਤੇ ਸਾਰਿਆਂ ਦੇ ਤੁਹਾਡੇ ਸਾਥ ਦੇ ਨਾਲ ਹੀ ਹੈ ਨਾ, ਤੁਸੀਂ ਸਾਥ ਦੇਵੋਗੇ ਤਾਂ ਸਾਰਾ ਕੁਛ ਹੋ ਜਾਊਗਾ। ਅਤੇ ਮੈਨੂੰ ਉਮੀਦ ਹੈ ਵੀ ਤਾਂ ਸਾਥ ਤੁਸੀਂ ਜ਼ਰੂਰ ਦੇਵੋਗੇ। ਅਤੇ ਇਸੇ ਉਮੀਦ 'ਚ ਆਪਾਂ ਹਰ ਰੋਜ਼ ਨਵਾਂ ਬਲੌਗ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਸ਼ੂਟ ਕਰਦੇ ਹਾਂ। ਅਤੇ ਕਮੈਂਟ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚਲੋ ਬਲੌਗ ਦੇਖਿਆ ਇੰਨਾ ਬਹੁਤ ਹੈ। ਅਤੇ ਸੌਰੀ ਜੀ, ਮੇਰੇ ਤੋਂ ਇੱਕ ਨਾਮ ਅਨਾਉਂਸ ਕਰਨ ਨੂੰ ਰਹਿ ਗਿਆ। ਕੱਲ੍ਹ ਆਪਣੇ ਨਾਲ ਇੱਕ ਨਵੇਂ ਮੈਂਬਰ ਜੁੜੇ ਨੇ, ਬਹੁਤ ਖੁਸ਼ੀ ਹੋਈ ਹੈ। ਅਤੇ ਉਹਨਾਂ ਦਾ ਚੈਨਲ ਤੁਸੀਂ ਦੇਖ ਸਕਦੇ ਹੋ, ਪ੍ਰੀਤ ਨਾਂ ਦੇ ਉੱਤੇ ਚੈਨਲ ਹੈ ਉਹਨਾਂ ਦਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸੋਹਣੇ ਕਮੈਂਟ ਕਰੇ ਨੇ ਅਤੇ ਤੁਸੀਂ ਜੁੜੇ ਹੋ ਸਾਡੇ ਨਾਲ। ਇਹ ਜ਼ਰੂਰ ਦੱਸ ਦਿਓ ਵੀ ਤੁਸੀਂ ਕਿੱਥੋਂ, ਅਤੇ ਅੱਗੇ ਵਾਸਤੇ ਵੀ ਆਪਾਂ ਨੂੰ ਕਮੈਂਟ ਇੱਦਾਂ ਹੀ ਕਰਦੇ ਰਹੋ। ਬਹੁਤ ਵਧੀਆ ਲੱਗਿਆ ਤੁਹਾਡੇ ਕਮੈਂਟ ਦੇਖ ਕੇ। ਅਤੇ ਮੈਂ ਮਾਫੀ ਚਾਹੁੰਦਾ, ਪਹਿਲਾਂ ਕਮੈਂਟਾਂ ਦੀ ਆਪਾਂ ਨੇ ਵੀਡੀਓ ਜਦੋਂ ਬਣਾਈ ਹੈ, ਮੈਂ ਤੁਹਾਡਾ ਨਾਮ ਮਿਸਟੇਕ ਹੋ ਗਈ, ਮੇਰੇ ਤੋਂ ਰਹਿ ਗਿਆ, ਅਤੇ ਤਾਂ ਕਰਕੇ ਹੁਣ ਮੈਂ ਦੁਬਾਰਾ ਵੀਡੀਓ ਬਣਾਈ ਹੈ ਅਤੇ ਤੁਹਾਡਾ ਨਾਮ ਅਨਾਉਂਸ ਕੀਤਾ ਅਤੇ ਤੁਹਾਡਾ ਸਕਰੀਨਸ਼ਾਟ ਦਿਖਾਇਆ। ਬਹੁਤ ਬਹੁਤ ਧੰਨਵਾਦ ਸਾਡੇ ਚੈਨਲ 'ਤੇ ਆਉਣ ਲਈ।
ਲਓ ਜੀ, ਸ਼ਾਮ ਹੋ ਗਈ ਤੇ ਹੁਣ ਆਪਾਂ ਕਰਦੇ ਹਾਂ ਬਲੌਗ the and. ਕੱਲ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਸਾਰੇ ਜਣੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।